ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਕੌਣ ਬਾਜੀ ਮਾਰੇਗਾ, ਕੌਣ ਐਮਐਲਏ ਬਣੇਗਾ, ਹਾਲਾਂਕਿ ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਦੱਸ ਦਈਏ ਕਿ VOTING ਨੂੰ ਕੁਝ ਦਿਨ ਰਹਿ ਗਏ ਨੇ ਤੇ ਜਿਸ ਤੋਂ ਬਾਅਦ ਨਤੀਜੇ ਦੱਸਣਗੇ ਕਿ ਕਿਹੜੀ ਪਾਰਟੀ ਆਪਣਾ ਝੰਡਾ ਗੱਡੇਗੀ, ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਅਕਾਲੀ ਦਲ ਕਾਂਗਰਸ ਪਾਰਟੀ ਦੇ ਉੱਤੇ ਪਲਟਵਾਰ ਕੀਤਾ। ਹੋਰ ਕੀ ਕੁਝ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਸਰਕਾਰ ਵੱਲੋਂ ਤੁਸੀਂ ਜ਼ਿੰਮੇਵਾਰੀ ਜੋ ਦਿੱਤੀ, ਅਸੀਂ ਪਹਿਲੇ ਦਿਨ ਤੋਂ ਹੀ ਕੰਮ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਤਾਂ ਤਿੰਨ ਸੌ ਯੂਨਿਟ ਬਿਜਲੀ ਇੱਕ ਮਹੀਨੇ ਦੀ, ਯਾਨੀ ਕਿ ਦੋ ਮਹੀਨਿਆਂ ਦਾ ਬਿੱਲ ਆਉਂਦਾ ਛੇ ਸੌ ਯੂਨਿਟ ਬਿਜਲੀ, ਔਰ ਸਾਰਿਆਂ ਨੂੰ ਸਾਰਿਆਂ ਨੂੰ ਮਾਫ ਕੀਤੀ ਵੀ ਤਾਂ ਕਿ ਛੇ ਸੌ ਤੋਂ ਜੇ ਘੱਟ ਤੁਹਾਡਾ ਮੀਟਰ ਦੀ ਰੀਡਿੰਗ ਹੈ ਤਾਂ ਜ਼ੀਰੋ ਬਿੱਲ ਆਊਗਾ ਤੁਹਾਨੂੰ ਬਿੱਲ। ਕਿਉਂਕਿ ਬਹੁਤ ਸਾਰੇ ਘਰਾਂ ਦਾ ਮਾਵਾਂ ਦਾ ਮੈਨੂੰ ਫੋਨ ਆਉਂਦੇ ਰਹਿੰਦੇ ਨੇ, ਚਾਰ ਪੰਜ ਹਜ਼ਾਰ ਰੁਪਇਆ ਮਹੀਨੇ ਦਾ ਬਚਣ ਲੱਗ ਗਿਆ ਬਿਜਲੀ ਦਾ, ਜਿਹੜਾ ਪਹਿਲਾਂ ਬਿੱਲ ਆਉਂਦਾ ਸੀ ਉਹ ਹੁਣ। ਫਿਰ ਖੇਤਾਂ ਦੇ ਵਿੱਚ ਦਿਨੇ ਬਿਜਲੀ ਕੀਤੀ, ਖਾਲੇ ਕੱਢੇ, ਕੱਸੀਆਂ, ਪਾਣੀ ਨਹਿਰਾਂ ਦਾ ਲਿਆਂਦਾ, ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਨੇ। ਹਜੇ ਪਰਸੋਂ ਹੀ ਅੱਠ ਸੌ ਅਠਵੰਜਾ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇ ਕੇ ਆਏ ਆ। ਹੁਣ ਹੁਣ ਤੱਕ ਛਪੰਜਾ ਹਜ਼ਾਰ ਅੱਠ ਸੌ ਛਪੰਜਾ ਨੌਕਰੀਆਂ ਹੋ ਗਈਆਂ। ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ ਲੱਗਦਾ, ਬਸ ਬੱਚੇ ਪੜ੍ਹ ਲੈਣ, ਨੰਬਰ ਆ ਜਾਣ, ਤੁਹਾਡੇ ਘਰੇ ਚਿੱਠੀ ਆ ਜਾਂਦੀ ਹੈ ਕਿ ਭਾਈ ਪੰਜਾਬ ਸਰਕਾਰ ਤੁਹਾਨੂੰ ਬੁਲਾਉਂਦੀ ਹੈ, ਆਹ ਤੈਨੂੰ ਨੌਕਰੀ ਮਿਲ ਗਈ, ਆਹ ਕੁਰਸੀ ਤੈਨੂੰ ਉਡੀਕੀ ਜਾਂਦੀ ਹੈ। ਆਮ ਘਰਾਂ ਦੇ ਅਸੀਂ ਵੀ ਇਹਨਾਂ ਪਿੰਡਾਂ 'ਚ ਹੀ ਇਹੋ ਜਿਹੇ ਪਿੰਡਾਂ 'ਚ ਜੰਮੇ ਪਲੇ ਆ, ਸਾਨੂੰ ਪਤਾ ਪਿੰਡਾਂ ਦੀਆਂ ਮੁਸ਼ਕਲਾਂ ਦਾ, ਟੋਭੇ, ਛੱਪੜ, ਬਹੁਤ ਸਾਰੀਆਂ ਸਕੂਲਾਂ ਦੀਆਂ ਦਿੱਕਤਾਂ। ਸਕੂਲ ਅਪਡੇਟ ਕਰ ਰਹੇ ਹਾਂ, ਬਾਰ੍ਹਵੀਂ ਦੇ ਸਕੂਲ ਹਰ ਪਿੰਡ ਦੇ ਨੇੜੇ ਤੇੜੇ ਕੋਈ, ਖਾਸ ਤੌਰ ਤੇ ਬੱਚੀਆਂ ਜਦੋਂ ਜਾਂਦੀਆਂ ਨੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ ਕਿ ਜਾਂ ਤਾਂ ਕੋਈ ਟਰਾਲੀ ਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਨੇ, ਜਾਂ ਕਿਸੇ ਤੋਂ ਲਿਫਟ ਮੰਗਦੀਆਂ, ਜਾਂ ਫਿਰ ਬੱਸ ਕੋਈ ਸਕੂਲ ਦੀ ਨਹੀਂ ਆਉਂਦੀ। ਸੋ ਅਸੀਂ ਉਹਦੇ ਕਰਕੇ ਮਾਪੇ ਕਈ ਵਾਰੀ ਹਟਾ ਲੈਂਦੇ ਆਪਣੀਆਂ ਧੀਆਂ ਨੂੰ ਕਿ ਸਾਨੂੰ ਪੜ੍ਹਾਈ ਨਾਲੋਂ ਇੱਜ਼ਤ ਪਿਆਰੀ ਹੈ, ਜ਼ਮਾਨਾ ਠੀਕ ਨਹੀਂ, ਅਸੀਂ ਨਹੀਂ ਭੇਜਣੀ ਕੁੜੀ ਆਪਣੀ। ਸੋ ਇਹ ਮੰਗਾਂ ਜਿਹੜੀਆਂ ਪਿੰਡਾਂ ਦੀਆਂ ਮੇਰੇ ਕੋਲੇ ਸਾਰੀਆਂ ਪਈਆਂ ਨੇ ਤੇ ਲੱਗੇ ਹੋਏ ਆ। ਪੰਜਵੀਂ ਵਾਲੇ ਨੂੰ ਅੱਠਵੀਂ ਵਾਲਾ, ਅੱਠਵੀਂ ਵਾਲੇ ਨੂੰ ਦਸਵੀਂ ਵਾਲਾ, ਦਸਵੀਂ ਵਾਲੇ ਨੂੰ ਬਾਰ੍ਹਵੀਂ ਵਾਲਾ ਸਕੂਲ ਕਰੀਏ ਤਾਂ ਕਿ ਬੱਸਾਂ ਲਾਈਏ ਫਿਰ, ਤਾਂ ਕਿ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਬੱਸ ਇੱਥੇ ਆ ਗਈ ਤੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚੋਂ ਬੱਚੇ ਬੱਚੀਆਂ ਜਾਂਦੇ ਨੇ ਤਾਂ ਉਹਨਾਂ ਨੂੰ ਉਹ ਲੈ ਕੇ ਆਉਣ, ਸੇਫਲੀ ਘਰੇ ਆਉਣ ਤੇ ਚੰਗੀ ਪੜ੍ਹਾਈ ਮਿਲੇ। ਦੇਖੋ ਮਾਵਾਂ ਭੈਣਾਂ ਖੜੀਆਂ ਨੇ, ਚੁੱਲ੍ਹੇ ਦਾ ਤੁਹਾਨੂੰ ਪਤਾ ਹੈ, ਕਿ ਕੀ ਅੱਜ ਮਹਿੰਗਾਈ ਦੇ ਹਾਲ 'ਚ ਚੁੱਲ੍ਹਾ ਚਲਾਉਣਾ ਕਿਵੇਂ ਔਖਾ ਹੋਇਆ ਪਿਆ। ਫਿਰ ਉੱਤੋਂ ਜਿਹੜੇ ਇਹਨਾਂ ਨੇ ਦੂਜੀਆਂ ਪਾਰਟੀਆਂ ਵਾਲਿਆਂ ਨੇ ਨਸ਼ੇ ਵੰਡੇ, ਜੇ ਕਿਸੇ ਘਰ 'ਚ ਨਸ਼ਾ ਵੜ ਗਿਆ, ਸਭ ਤੋਂ ਵੱਧ ਦੁਖੀ ਉਸ ਘਰ ਦੀ ਮਹਿਲਾ, ਉਸ ਘਰ ਦੀ ਔਰਤ ਹੁੰਦੀ ਹੈ, ਮਾਂ ਭੈਣ। ਜਾਂ ਭਾਈ ਨਸ਼ਾ ਕਰਦਾ ਜਾਂ ਘਰ ਵਾਲਾ ਹੈ, ਤਾਂ ਸਭ ਜਾਂ ਪੁੱਤ ਹੈ, ਤਾਂ ਮਾਂ ਹੀ ਮਾਂ ਦੁਖੀ ਹੋਊਗੀ ਜਾਂ ਘਰ ਵਾਲੀ ਦੁਖੀ ਹੋਊ ਜਾਂ ਭੈਣ ਦੁਖੀ ਹੋਊ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਸਾਡਾ ਘਰ ਬਰਬਾਦੀ ਵਾਲੇ ਰਾਹ ਤੇ ਚੱਲ ਪਿਆ। ਆਪਾਂ ਇਹ ਬੰਦ ਕਰਨਾ ਕੰਮ, ਆਪਾਂ ਜਵਾਕਾਂ ਨੂੰ ਕੰਮ ਦੇਣਾ। ਦੇਖੋ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਵਿਹਲੇ ਰਹਿ ਲੈਂਦੇ ਆ ਤਾਂ ਮਾੜੀ ਸੰਗਤ 'ਚ ਪਾਉਣ ਵਾਲੇ ਬਹੁਤ ਨੇ ਤੇ ਉਹ ਇੱਧਰ ਉੱਧਰ ਲੈ ਜਾਂਦੇ ਨੇ। ਜੇ ਨੌਕਰੀਆਂ ਮਿਲ ਜਾਣ, ਕੰਮ ਮਿਲ ਜੇ, ਤੜਕੇ ਜਾਣ, ਆਥਣੇ ਕੰਮ ਤੋਂ ਵਾਪਸ ਆਉਣ, ਤੇ ਫੇਰ ਆ ਕੇ ਫੇਰ ਨਹੀਂ ਨਸ਼ਾ ਕਰਦੇ ਉਹ। ਫੇਰ ਕੋਈ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ, ਥੱਕ ਕੇ ਆਉਂਦੇ ਨੇ, ਜਵਾਕਾਂ ਨਾਲ ਹੱਸ ਖੇਡ ਕੇ ਸੌਂ ਜਾਂਦੇ ਆ ਤੇ ਸਵੇਰੇ ਉੱਠ ਕੇ ਫੇਰ ਕੰਮ ਤੇ ਜਾਂਦੇ ਆ। ਬਾਹਰਲੇ ਮੁਲਕਾਂ 'ਚ ਜਾਂਦੇ ਆ ਤਾਂ ਉੱਥੋਂ ਵੀ ਕੱਢਣ ਲੱਗ ਗਏ ਹੁਣ। ਸੋ ਇਸੇ ਧਰਤੀ ਨੂੰ ਠੀਕ ਕਰਾਂਗੇ। ਹਰਮੀਤ ਸੰਧੂ ਜੀ ਸਾਡੇ ਉਮੀਦਵਾਰ ਨੇ, ਤੀਜੇ ਨੰਬਰ ਦਾ ਬਟਨ ਹੈ ਤੁਹਾਡੇ ਇੱਥੇ ਜਿੱਥੇ ਵੀ ਬੂਥ ਬਣੂਗਾ। ਤੁਸੀਂ ਆਪ ਜਾ ਕੇ ਨਾਲ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਹੋਰ ਪਿੰਡਾਂ 'ਚ ਵੀ ਕਹੋ, ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਦੋਸਤ ਮਿੱਤਰ ਨੇ, ਕਿ ਆਪਾਂ ਵਿਕਾਸ ਵਾਲੇ ਪਾਸੇ ਜਾਣਾ ਹੈ। ਬਹੁਤ ਮਾੜੇ ਦਿਨ, ਬਹੁਤ ਕਾਲੇ ਦਿਨ, ਬਹੁਤ ਝੱਖੜ ਝੁੱਲ ਲਏ ਇਸ ਇਲਾਕੇ ਤੇ, ਡਰ ਡਰ ਕੇ ਬਹੁਤ ਜਿਉਂ ਲਏ ਜੀ, ਬੜੇ ਪਰਚਿਆਂ ਪੁਰਚੇ ਹੋ ਲਏ ਜੀ, ਪਤਾ ਨਹੀਂ ਕੀ ਕੀ ਸਾਡੇ ਤੇ ਜ਼ੁਲਮ ਢਾਹੇ ਇਹਨਾਂ ਨੇ। ਹੁਣ ਬੱਚੇ ਬੱਚਿਆਂ ਨੂੰ ਪੜ੍ਹਾਉਣ ਦਾ ਟਾਈਮ ਆ ਗਿਆ। ਇੱਕ ਜਵਾਕ ਇੱਕ ਘਰ ਚੋਂ ਨੌਕਰੀ ਲੱਗ ਗਿਆ ਨਾ ਜੇ, ਸਾਰੇ ਕਈ ਰਿਸ਼ਤੇਦਾਰਾਂ ਦਾ ਤੇ ਉਸ ਇਲਾਕੇ ਦਾ ਪੂਰਾ ਮਾਹੌਲ ਹੀ ਬਦਲ ਜਾਂਦਾ ਹੈ। ਉਹਨਾਂ ਦੇ ਘਰੇ ਵਧਾਈਆਂ ਦੇਣ ਵਾਲੇ ਪੁੱਛਣ ਆਉਣ ਲੱਗ ਜਾਂਦੇ ਨੇ ਵੀ ਤੁਹਾਡੇ ਜਵਾਕ ਨੇ ਕਿਹੜੀ ਕਿਤਾਬ ਪੜ੍ਹੀ ਸੀ, ਅਸੀਂ ਵੀ ਉਹ ਆਪਦੇ ਬੱਚੇ ਨੂੰ ਪੜ੍ਹਾਵਾਂਗੇ ਤੇ ਸਾਡਾ ਜਵਾਕ ਵੀ ਸਰਕਾਰੀ ਨੌਕਰੀ ਤੇ ਲੱਗ ਜਾਊ। ਸੋ ਤੀਜੇ ਨੰਬਰ ਦਾ ਬਟਨ ਹੈ, ਝਾੜੂ ਵਾਲਾ ਬਟਨ ਹੈ। ਝਾੜੂ ਦਾ ਕੰਮ ਸਫਾਈ ਕਰਨਾ ਹੈ, ਪਰ ਇਹ ਇਹ ਜਿਹੜਾ ਝਾੜੂ ਹੈ ਇਹ ਇਲਾਕੇ ਦੀ ਸਫਾਈ ਕਰੂਗਾ।